ਜਿਸ ਵਕਤ ਚੇਲੇ ਇੱਕ ਰਸਤੇ ਤੇ ਚੱਲ ਰਹੇ ਸੀ ਤੇ ਕਲਾਮ 'ਚ ਲਿਖਿਆ ਕਿ ਉਹ ਆਪੋ 'ਚ ਉਹਦੀ ਬੁੜਬੁੜਾ ਰਹੇ ਸੀ ਵੀ ਹੁਣ ਰੱਬ ਦੀ ਰਹਿਮਤ ਇੰਨੀ ਜ਼ਿਆਦਾ ਵਾ ਸਾਡੇ ਤੇ, ਇੰਨੀ ਜ਼ਿਆਦਾ ਵਾ, ਇੰਨੀ ਜ਼ਿਆਦਾ ਵਾ। ਕੋਈ ਕਹਿੰਦਾ ਵਾ ਵੀ ਮੇਰੇ ਜਿੰਨਾ ਗਿਆਨ ਕਿਸੇ ਕੋਲ ਨਹੀਂ, ਮੇਰੇ ਜਿੰਨਾ। ਕੋਈ ਚੇਲਾ ਕਹਿਣ ਡਿਆ ਵਾ ਵੀ ਮੇਰੇ ਜਿੰਨੀ ਸਮਝ ਹੀ ਨਹੀਂ ਕਿਸੇ ਕੋਲ। ਕੋਈ ਚੇਲਾ ਕਹਿਣ ਡਿਆ ਵਾ ਵੀ ਸਾਡੇ ਦੁਆਰਾ ਰੱਬ ਬੜੇ ਬੜੇ ਵੱਡੇ ਕੰਮ ਕਰਨ ਡਿਆ, ਮੇਰੇ ਵਰਗਾ ਕੋਈ ਨਹੀਂ, ਤੁਸੀਂ ਤੇ ਹੈ ਹੀ ਕੱਖ ਨਹੀਂ। ਯਾਨੀ ਇਹ ਥੋੜ੍ਹਾ ਵਾਦ ਵਿਵਾਦ ਜਦੋਂ ਚੱਲ ਰਿਹਾ ਵਾ ਨਾ, ਤੇ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਜਦੋਂ ਆਉਂਦੇ ਆ ਤੇ ਪ੍ਰਭੂ ਯੀਸ਼ੂ ਮਸੀਹ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਸ ਵਿੱਚ ਕਿਉਂ ਬੜਬੜਾਉਂਦੇ ਸੀ, ਕਿਸ ਗੱਲ ਦਾ ਤੁਹਾਡਾ ਵਿਵਾਦ ਚੱਲ ਰਿਹਾ ਸੀ? ਤੇ ਇੱਥੇ ਲਿਖਿਆ ਕਿ ਉਹ ਚੁੱਪ ਹੋ ਗਏ। I think ਹਰ ਇਨਸਾਨ ਦੇ ਵਿੱਚ ਅੱਜ ਇੱਕ ਸੋਚ ਵਾ ਵੀ ਮੈਂ ਕੁਝ ਹਾਂ, ਮੈਂ ਕੁਝ ਹਾਂ, ਮੈਂ ਕੁਝ ਹੋ ਕੇ ਰਵਾਂਗਾ, ਮੈਂ ਕੁਝ ਬਣ ਕੇ ਰਵਾਂਗਾ, ਮੈਂ ਕੁਝ ਬਣਨ ਵਾਲਾ ਵਾਂ, ਮੇਰੇ ਅੰਦਰ ਕੁਝ ਹੈ। ਠੀਕ ਹੈ, ਮੈਂ ਇਸ ਤਰ੍ਹਾਂ, ਮੈਂ ਉਦਾਂ, ਮੈਂ ਇਦਾਂ, ਮੇਰੇ ਵਰਗਾ ਕੋਈ ਨਹੀਂ, ਮੇਰੇ ਜੈਸਾ ਕੋਈ ਨਹੀਂ, ਨਹੀਂ, ਮੇਰੀ ਭਗਤੀ ਦੇ ਜੈਸੀ ਕਿਸੇ ਦੀ ਭਗਤੀ ਨਹੀਂ ਹੋ ਸਕਦੀ। ਮੇਰਾ ਜੋ ਪ੍ਰਭੂ ਦੇ ਵਿੱਚ ਜਿੱਦਾਂ ਦਾ ਮੇਰਾ ਚੱਲਣਾ ਵਾ, ਇਦਾਂ ਦਾ ਕਿਸੇ ਦਾ ਹੋ ਨਹੀਂ ਸਕਦਾ। ਇਸ ਤਰ੍ਹਾਂ ਮੇਰੇ ਕੋਲ ਇਹ ਵਰਦਾਨ, ਮੇਰੇ ਕੋਲ ਇਹ ਵਰਦਾਨ, ਮੇਰੇ ਕੋਲ ਇਸ ਤਰ੍ਹਾਂ, ਮੇਰੇ ਕੋਲ ਉਸ ਤਰ੍ਹਾਂ। ਐਸੇ ਗੱਲ ਦੀ ਬਹਿਸਬਾਜ਼ੀ ਦੇ ਕਰਕੇ ਤੇ ਗੱਲ ਵਿੱਚ ਚੱਲੀ ਵੀ ਸਾਡੇ ਵਿੱਚ ਚਲੋ ਗੁਣ ਤੇ ਹੈਗੇ ਆ, ਪਰ ਇਹ ਵੇਖੀਏ ਵੀ ਉਹਨੂੰ ਵੱਡਾ ਕੌਣ ਆ। ਕੀ ਇੱਕ ਤੁਹਾਡੇ ਤੋਂ ਕੱਦ ਦਾ ਵੱਡਾ ਹੋਵੇ ਤੇ ਉਹਨੂੰ ਤੁਸੀਂ ਵੱਡਾ ਕਹਿ ਸਕਦੇ ਹੋ? ਤੁਸੀਂ ਕਹਿ ਸਕਦੇ ਹੋ ਕਿ ਇਹ ਤੁਹਾਡੇ ਨਾਲੋਂ ਵੱਡਾ ਦਿਖਣ ਡਿਆ? ਕੀ ਇੱਕ ਦੇ ਵਾਲ ਸਫੇਦ ਹੋ ਜਾਣ ਤੇ ਕੀ ਤੁਸੀਂ ਉਹਨੂੰ ਇਸ ਤਰੀਕੇ ਦੇ ਵਿੱਚੋਂ ਦੀ ਵੇਖ ਕੇ ਵੱਡਾ ਕਹਿ ਸਕਦੇ ਹੋ? ਤੁਸੀਂ ਕਹਿੰਦੇ ਹੋ, ਮੈਂ ਵੀ ਕਹਿੰਦਾ। ਇੱਥੇ ਹੁਣ ਇੱਕ ਗੱਲ ਵੇਖਣ ਵਾਲੀ ਤੇ ਸਮਝਣ ਵਾਲੀ ਆ ਕਿ ਜਦੋਂ ਗੁਰੂ ਨੂੰ ਦੇਖਿਆ ਤੇ ਉਦੋਂ ਚੁੱਪ ਹੋ ਗਏ। ਗੁਰੂ ਨੇ ਜਦੋਂ ਦੇਖਿਆ ਤੇ ਕੀ ਹੋ ਗਏ? ਚੁੱਪ। ਸਾਡੀ ਇੱਕ ਵਕਤ ਦੀ ਚੁੱਪ ਸਾਡੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਸਾਡੇ ਸਵਾਲਾਂ ਦਾ ਜਵਾਬ ਬਣ ਸਕਦੀ ਹੈ। ਹਾਲੇਲੂਇਆ। ਰੌਲਾ ਨਹੀਂ, ਚਿੜਚਿੜਾਪਨ ਨਹੀਂ, ਸਾਡਾ ਸ਼ੋਰ ਸ਼ਰਾਬਾ ਨਹੀਂ, ਸਾਡਾ ਜ਼ਿਆਦਾ ਬੋਲਣਾ ਨਹੀਂ। ਹੁਣ ਗੁਰੂ ਨੂੰ ਵੇਖ ਕੇ ਚੁੱਪ, ਗੁਰੂ ਨੂੰ ਵੇਖ ਕੇ ਪ੍ਰਭੂ ਨੂੰ ਵੇਖ ਕੇ ਚੁੱਪ ਹੋ ਗਏ ਆ। ਸਾਡੀਆਂ ਬਹੁਤ ਕੀ ਹਰ ਮੁਸ਼ਕਿਲ ਦਾ ਹੱਲ ਖੁਦਾ ਦੇ ਕੋਲ ਆ। ਕਿਹਦੇ ਕੋਲ ਆ? ਤੇ ਖੁਦਾ ਨੇ ਆਪਣੇ ਕੰਮ ਨੂੰ ਜ਼ਾਹਿਰ ਕਰਨ ਦੇ ਲਈ ਇੱਕ ਬਦਨ ਤਿਆਰ ਕੀਤਾ। ਉਹ ਬਦਨ ਇਬਰਾਨੀਆਂ 10 ਵਿੱਚ ਸੀ, ਉਹ ਬਦਨ ਯਿਸੂ ਮਸੀਹ ਹੈ। ਤੇ ਅੱਜ ਯਿਸੂ ਨੇ ਆਪਣੇ ਨਾਮ ਨੂੰ ਜਲਾਲ ਦੇਣ ਦੇ ਲਈ ਚੁਣੇ ਹੋਏ ਖਾਦਮ ਨੂੰ ਮੁਕੱਰਰ ਕੀਤਾ। ਜਦੋਂ ਉਹਨਾਂ ਦੇ ਸਾਹਮਣੇ ਸਾਨੂੰ ਖੜਨ ਦਾ, ਬੈਠਣ ਦਾ, ਮੇਲ ਮਿਲਾਪ ਦਾ ਮੌਕਾ ਮਿਲਦਾ ਵਾ, ਕੀ ਅਸੀਂ ਬੋਲਦੇ ਆਂ ਜਾਂ ਚੁੱਪ ਰਹਿੰਦੇ ਆਂ? ਆਪ ਦੀ ਗਰਮੀ ਸੂਰਜ ਦੇ ਸਮਾਨ ਵੀ ਕਿਉਂ ਨਾ ਹੋਵੇ, ਇਸ ਗਰਮੀ ਨੂੰ ਜਿਹੜਾ ਸਹਵੇਗਾ, ਸਹਿ ਲੈਂਦਾ ਵਾ, ਉਹਦੀ ਜ਼ਿੰਦਗੀ 'ਚ ਹਨੇਰਾ ਨਹੀਂ ਆ ਸਕਦਾ। ਹੇ ਮੇਰੀਓ ਭੈਣੋ, ਮੇਰੀਓ ਬੇਟੀਓ, ਕੀ ਇੱਕ ਵਕਤ ਦੀ ਮਾਂ ਬਾਪ ਦੀ ਗਰਮੀ ਨੂੰ ਸਹਿਨ ਕਰਦੇ ਹੋ? ਗਰਮੀ ਦੇ ਵਿੱਚ ਕੁਝ ਬੋਲਦੇ ਆ ਕਿ ਹੇ ਮੇਰੇ ਪਿਆਰੇ ਬੱਚਿਓ, ਮੇਰੀ ਗੱਲ ਦਾ ਜਵਾਬ ਦਵੋ, ਕੀ ਇਹਨਾਂ ਗੱਲਾਂ ਨੂੰ ਸਹਿਨ ਕਰਦੇ ਹੋ? ਵੱਡੇ ਵੱਡੇ ਸੁਪਨੇ ਲੈਂਦੇ ਹੋ, ਮੈਂ ਜ਼ਿੰਦਗੀ 'ਚ ਇਦਾਂ ਕਰਨਾ, ਮੈਂ ਉਦਾਂ ਦਾ ਬਣਨਾ, ਮੈਂ ਇਦਾਂ, ਇਦਾਂ, ਉਦਾਂ, ਪਰ ਇੱਕ ਗੱਲ ਦਾ ਜਵਾਬ ਦਿਓ ਕਿ ਉਸ ਗਰਮੀ ਨੂੰ ਸਹਿਨ ਕਰਦੇ ਹੋ? ਬੋਲੋ, ਸੂਰਜ ਰੋਸ਼ਨੀ ਦੇਣੋਂ ਹਟ ਜੇ, ਸਾਰੀ ਧਰਤੀ ਤੇ ਚਾਨਣ ਰਹੇਗਾ ਕਿ ਹਨੇਰਾ? ਕੀ ਇਹ ਤੁਹਾਡੇ ਘਰ ਵਾਲੀ ਇੱਕ ਵਕਤ ਦੀ ਲਾਈਟ ਸਾਰੀ ਧਰਤੀ ਨੂੰ ਰੋਸ਼ਨ ਕਰ ਸਕਦੀ ਆ? ਇੱਕ ਦਿਨ ਸੂਰਜ ਨਾ ਚੜ੍ਹੇ ਤੇ ਪੂਰੀ ਧਰਤੀ ਤੇ ਹਨੇਰਾ ਛਾ ਜਾਣਾ ਵਾ। ਮਾਂ ਬਾਪ ਇੱਕ ਉਹ ਨੇਮਤ ਵਾ, ਇੱਕ ਉਹ ਸੂਰਜ ਵਾ। ਬਹੁਤ ਜ਼ਰੂਰੀ ਹੈ ਕਿ ਇਹਨਾਂ ਵਿੱਚੋਂ ਆਈਆਂ ਗੱਲਾਂ ਨੂੰ ਆਪਣੇ ਵਿੱਚ ਲੈ ਕੇ ਤੇ ਉਹਦੇ ਤੇ ਗੌਰ ਕਰਿਆ ਕਰੋ। ਚੁੱਪ ਕਰਕੇ ਉਸ ਗੱਲ ਨੂੰ ਗ੍ਰਹਿਣ ਕਰੋ। ਸੁੱਖ ਲਈ ਦੁਆ ਕਰਦੇ ਹੋ, ਸੁੱਖ ਮਿਲਣਾ ਕਿੱਦਾਂ? ਸੁੱਖ ਆਵੇਗਾ ਕਿੱਦਾਂ? ਇਹ ਤੁਹਾਡੀ ਚੁੱਪ ਦੇ ਵਿੱਚ ਵਾ। ਇੱਕ ਮਾਂ ਪਿਓ ਦੇ ਅੱਗੇ ਨਹੀਂ, ਬੜੀ ਜਗ੍ਹਾ ਵਾ। ਇੱਕ ਮਾਂ ਪਿਓ ਦੀ ਤਰ੍ਹਾਂ ਸਾਡੇ ਲਈ ਸਾਡਾ ਰਹਿਬਰ ਵੀ ਆ। ਸਾਡਾ ਕੀ ਆ? ਜਿਵੇਂ ਯਿਸੂ ਮਸੀਹ ਨੇ ਕਿਹਾ ਕਿ ਇਹ ਦੁੱਧ ਪੀਣ ਵਾਲੀ ਬੱਚਿਆਂ ਦੀ ਜਿਹੜੀ ਮਾਂ ਬੱਚੇ ਨੂੰ ਛੱਡ ਸਕਦੀ ਆ, ਪਰ ਮੈਂ ਇੱਕ ਉਹ ਮਾਂ ਤੇ ਬਾਪ ਦੀ ਤਰ੍ਹਾਂ ਵਾਂ ਜਿਹੜਾ ਤੁਹਾਨੂੰ ਕਦੀ ਵੀ ਛੱਡਦਾ। ਚੁੱਪ।
ਇਹ ਇੱਕ ਸਾਇਆ ਉੱਠ ਸਕਦਾ ਵਾ, ਪਰ ਯਿਸੂ ਮਸੀਹ ਇੱਕ ਉਹ ਪਿਆਰ ਆ, ਉਹ ਫਜ਼ਲ ਆ, ਉਹਦੇ ਵਚਨ ਨੂੰ ਮੰਨਣ ਦੇ ਨਾਲ ਜਿੱਧਰ ਵੀ ਰਸਤੇ ਵਿੱਚ ਸਾਡਾ ਕਦਮ ਹੋਵੇਗਾ, ਹਰ ਹਨੇਰਾ ਖੁਦਾ ਦੂਰ ਕਰਕੇ ਆਪਣੇ ਕਲਾਮ ਰੂਪੀ ਚਾਨਣ ਜਿਹੜਾ ਵਾ ਉਹਨੂੰ ਚਮਕਾਉਂਦਾ ਜਾਵੇਗਾ। ਇਸ ਕਰਕੇ ਯੀਸ਼ੂ ਨੂੰ ਵੇਖ ਕੇ ਇਹ ਚੁੱਪ ਹੋ ਗਏ ਤੇ ਕਹਿੰਦਾ, ਕਾਹਤੋਂ ਬਹਿਸ ਕਰਨ ਡੇ, ਕਾਹਤੋਂ ਬੋਲਣ ਡੇ, ਕਿਹਦੀ ਗੱਲ ਤੋਂ ਬੜਬੜਾਉਣ ਡੇ? ਇਸ ਗੱਲ ਤੋਂ ਵੀ ਸਾਡੇ ਵਿੱਚ ਸਾਰਿਆਂ ਤੋਂ ਵੱਡਾ ਕੌਣ ਆ? ਔਰ ਹਰ ਬੰਦੇ ਦੇ ਜੇ ਮੂੰਹ ਦੇ ਵਿੱਚ ਨਹੀਂ ਤੇ ਖਿਆਲਾਂ ਦੇ ਵਿੱਚ ਇਹ ਹੁੰਦਾ ਵਾ ਕਿ ਮੇਰੇ ਨਾਲੋਂ ਵੱਡਾ ਨਹੀਂ ਆ ਸ਼ਾਇਦ ਕੋਈ ਹੋ ਸਕਦਾ। ਚਾਹੇ ਉਹ ਅਮੀਰੀ ਪ੍ਰਤੀ ਆਪਣਾ ਇਸ ਗੱਲ ਵਿੱਚ ਨਾਪ ਲਾਵੇ ਤੇ ਚਾਹੇ ਉਹ ਆਪਣੇ ਆਪ ਨੂੰ ਪ੍ਰਭੂ ਦੇ ਕੰਮ ਵਿੱਚ ਨਾਪ ਲਾਵੇ, ਉਹ ਸੋਚਦਾ ਵਾ ਅਕਸਰ। ਪਰ ਇੱਥੇ ਬਹੁਤ ਵਧੀਆ ਫੈਸਲਾ ਪ੍ਰਭੂ ਜੀ ਨੇ ਕੀਤਾ, ਬਹੁਤ ਵਧੀਆ ਪ੍ਰਭੂ ਜੀ ਨੇ ਹੱਲ ਕੱਢਿਆ, ਬਹੁਤ ਵਧੀਆ ਪ੍ਰਭੂ ਜੀ ਨੇ ਇੱਕ ਸੰਦੇਸ਼ ਦੇ ਦਿੱਤਾ ਇਹਨਾਂ ਨੂੰ, ਬਹਿਸ ਕਰਨ ਵਾਲਿਆਂ ਨੂੰ, ਇਹਨਾਂ ਚੇਲਿਆਂ ਨੂੰ, ਜਿਹੜੇ ਕੁਝ ਆਪਣੇ ਆਪ ਨੂੰ ਸਮਝਦੇ ਸੀਗੇ। ਅੱਜ ਹਰ ਬੰਦਾ ਗੁਰੂ ਦਾ ਚੇਲਾ ਬਣ ਕੇ ਜ਼ਰੂਰ ਬੈਠਾ, ਗੁਰੂ ਦਾ ਚੇਲਾ ਬਣ ਕੇ, ਪਰ ਚੇਲੇ ਨਾਲੋਂ ਵੱਧ ਕੇ ਉਹ ਆਪਣੇ ਆਪ ਨੂੰ ਗੁਰੂ ਵੀ ਬਣਾ ਕੇ ਬੈਠਾ। ਸਭ ਤੋਂ ਵੱਡਾ ਹੈ ਕੌਣ? ਪ੍ਰਭੂ ਜੀ ਨੇ ਬੜੇ ਅੱਛੇ ਸ਼ਬਦਾਂ ਦੇ ਵਿੱਚ ਬੋਲਿਆ ਕਿ ਮੇਰੇ ਕੋਲ ਆਓ, ਕਿ ਜਿਹੜਾ ਤੁਹਾਡੇ ਵਿੱਚ ਆਪਣੇ ਆਪ ਨੂੰ ਸਭ ਤੋਂ ਵੱਡਾ ਦੇਖਣਾ ਚਾਹੁੰਦਾ ਵਾ, ਜਿਹੜਾ ਵੱਡਾ ਬਣਾਉਣਾ ਚਾਹੁੰਦਾ ਵਾ, ਸਭ ਤੋਂ ਪਹਿਲਾਂ ਤੇ ਉਹ ਇੱਕ ਕੰਮ ਕਰੇ ਕਿ ਸਭ ਤੋਂ ਪਹਿਲਾਂ ਉਹ ਆਪਣੇ ਆਪ ਨੂੰ ਛੋਟਾ ਕਰੇ, ਨੀਵਾਂ ਕਰੇ। ਨਾਨਕ ਨੀਵਾਂ ਜੋ ਚਲੇ, ਲੱਗੇ ਨਾ ਤਾਤੀ ਵਾਓ। ਕੀ ਕਰੇ? ਛੋਟਾ ਕਰੇ, ਨੀਵਾਂ ਕਰੇ। ਕੀ ਤੁਹਾਡੇ ਵਿੱਚ ਨੀਵੇਂ ਹੋਣ ਦੀ ਭਾਵਨਾ ਜਾਗਦੀ ਹੈ? ਹਰ ਇੱਕ ਦੀ ਸੋਚ ਆ ਵੀ ਮੇਰਾ ਲੈਵਲ ਹਾਈ ਸਕੇਲ ਦਾ ਹੋਵੇ, ਹੋਣਾ ਚਾਹੀਦਾ, ਅੱਛੀ ਗੱਲ ਵਾ। ਪਰ ਜੇ ਇਹ ਤੇਰਾ ਸਕੇਲ, ਤੇਰਾ ਲੈਵਲ ਦੁਨੀਆ 'ਚ ਹੀ ਰਹਿ ਗਿਆ ਤੇ ਜੇ ਰੱਬ ਦੀ ਨਜ਼ਰ ਦੇ ਵਿੱਚ ਤੂੰ ਛੋਟੇ ਤੋਂ ਛੋਟਾ ਗਿਣਿਆ ਗਿਆ, ਤੇ ਇੱਥੇ ਉਸ ਲੈਵਲ ਦਾ ਕੀ ਫਾਇਦਾ? ਹਰ ਇੱਕ ਦੀ ਸੋਚ ਹੁੰਦੀ ਆ, ਮੈਨੂੰ ਰੱਬ ਬਹੁਤ ਵੱਡਾ ਕਰੇ। ਜੇ ਅਮੀਰੀ ਲੈਵਲ ਦੇ ਪੱਖ ਦੀ ਗੱਲ ਕਰੀਏ, ਅੱਜ ਵੀ ਹਰ ਇੱਕ 'ਚ ਸੋਚ ਆ, ਮੈਂ ਬਹੁਤ ਅਮੀਰ ਹੋਵਾਂ, ਮੈਂ ਬਹੁਤ ਵੱਡਾ ਹੋਵਾਂ। ਦੇਖੋ, ਜੇ ਅਮੀਰ ਪੱਖ ਦੀ ਗੱਲ ਕਰੀਏ ਤੇ ਧਨੀ ਆਦਮੀ ਕਿੰਨਾ ਅਮੀਰ ਸੀ।
ਸੁਣ ਰਹੇ ਹੋ? ਸੁਣ ਰਹੇ ਹੋ? ਧਨੀ ਆਦਮੀ ਕਿੰਨਾ ਅਮੀਰ ਸੀ, ਉਹਦਾ ਹਰ ਰੋਜ਼ ਦਾ ਆਪਣੇ ਆਪ ਦਾ ਪਤਾ ਨਹੀਂ ਕਿੰਨਾ ਕੁ ਬੇਸ਼ੁਮਾਰ ਖਰਚਾ ਸੀ। ਉਹ ਬਹੁਤ ਉੱਚੇ ਦਰਜੇ ਲੈਵਲ ਦਾ ਬੰਦਾ ਸੀ। ਬੋਲੋ, ਅਮੀਰ ਬੜਾ ਸੀ, ਬਹੁਤਾ ਹੀ ਅਮੀਰ ਸੀ, ਮਜ਼ਹਬ ਦਾ ਵੀ ਪੱਕਾ ਸੀ, ਪਰ ਦੀਨ ਹੈ ਨਹੀਂ ਉਹਦਾ ਕੋਈ। ਮਜ਼ਹਬ ਵੇਖਦਾ ਵਾ ਬੰਦਾ, ਪਰ ਰੱਬ ਨੇ ਤੇਰੇ ਅੰਦਰ ਦੀਨ ਦੇਖਣਾ ਈ ਓ। ਮਜ਼ਹਬ ਚਾਹੀਦੇ ਆ ਤੁਹਾਨੂੰ, ਤੁਹਾਨੂੰ। ਮਜ਼ਹਬ ਵੇਖਦੇ ਹੋ ਤੁਸੀਂ ਅਸੀਂ, ਪਰ ਰੱਬ ਮਜ਼ਹਬ ਨਹੀਂ, ਰੱਬ ਦੀਨ ਦੇਖਦਾ ਵਾ। ਕੀ ਦੇਖਦਾ ਵਾ? ਅਮੀਰ ਬੜਾ ਸੀ, ਪਰ ਉਹਦਾ ਦੀਨ ਕੋਈ ਨਹੀਂ ਸੀ। ਦੀਨ, ਉਹਦਾ ਦੀਨ ਕੋਈ ਵੀ ਨਹੀਂ ਸੀ। ਦੀਨ ਦਾ ਮਤਲਬ ਸਮਝਦੇ ਹੋ? ਕਿ ਜ਼ਿਆਦਾ ਅਮੀਰ ਹੋਣ ਦੇ ਨਾਤੇ ਉਹਨੇ ਆਪਣੇ ਆਪ ਨੂੰ ਬਹੁਤ ਵੱਡਾ ਸਮਝ ਛੱਡਿਆ ਤੇ ਰੱਬ ਦੇ ਡਰ ਵਿੱਚ ਨਹੀਂ ਸੀ ਰਹਿੰਦਾ। ਤੇ ਜੇ ਕਿਤੇ ਵਕਤ ਦੇ ਵਿੱਚ, ਕਿਸੇ ਵਕਤ ਦੇ ਵਿੱਚ ਰੱਬ ਦੇ ਕਰਮ ਦੇ ਲਈ ਸ਼ਾਇਦ ਅੱਜ ਕੋਈ ਬੜਾ ਅਮੀਰ ਹੋਣ ਦੇ ਨਾਤੇ ਕੋਈ ਕਰਮ ਕਰ ਵੀ ਦਿੰਦਾ ਨਾ ਰੱਬ ਦੀ ਸੇਵਾ ਲਈ, ਤੇ ਇਹ ਸੋਚ ਕੇ ਕਰਦਾ ਵੀ ਰੱਬਾ, ਫਿਰ ਜਦੋਂ ਦੁਆ ਧੰਨਵਾਦ ਕਰਦਾ, ਰੱਬਾ ਮੈਂ ਤੇ ਤੇਰੇ ਲਈ ਆਹ ਕੀਤਾ, ਤੇ ਰੱਬ ਕਹਿੰਦਾ, ਓਏ ਮੂਰਖਾ, ਤੂੰ ਤੇ ਕਰ ਹੀ ਨਹੀਂ ਸਕਦਾ, ਜੇ ਮੈਂ ਕਰਵਾਇਆ ਤੇ ਕੀਤਾ, ਤੂੰ ਨਹੀਂ ਸੀ ਕਰ ਸਕਦਾ ਮੂਰਖਾ। ਜੇ ਮੈਂ ਤੈਨੂੰ ਦਿੱਤਾ ਵਾ ਤੇ ਤੂੰ ਦਿੱਤਾ ਵਾ, ਜੇ ਤੈਨੂੰ ਦਿੰਦਾ ਹੀ ਨਾ ਤੇ ਫਿਰ ਤੇਰੀ ਹੈਸੀਅਤ ਕੀ ਸੀ? ਐਦਾਂ ਦਾ ਤੇ ਨਾਪ ਲਾ ਲੈਂਦਾ ਬੰਦਾ। ਬੋਲੋ। ਅਮੀਰ ਆਦਮੀ ਮਜ਼ਹਬ ਦਾ ਪੱਕਾ ਸੀ, ਪਰ ਦੀਨ ਕੋਈ ਨਹੀਂ ਸੀ। ਲਿਖਿਆ, ਇੱਕ ਦਿਨ ਅਮੀਰ ਵੀ ਮਰ ਗਿਆ, ਗਰੀਬ ਵੀ ਮਰ ਗਿਆ। ਜਦੋਂ ਅਮੀਰ ਮਰਿਆ ਤੇ ਉਹਦਾ ਸਥਾਨ ਕਿੱਥੇ ਆ? ਕਿੱਥੇ ਆ? ਨਰਕ ਦੇ ਵਿੱਚ। ਕਿਹਦੇ ਵਿੱਚ? ਇਸ ਕਰਕੇ ਮੈਂ ਇਸ ਵੱਡੇ ਹੋਣ ਦੀ ਗੱਲ ਨਹੀਂ ਕਰ ਰਿਹਾ। ਜਿਹੜਾ ਪ੍ਰਭੂ ਦੀ ਨਜ਼ਰ ਦੇ ਵਿੱਚ ਉੱਚਾ ਵਾ, ਉਹ ਕੌਣ ਵਾ? ਲਿਖਿਆ, ਜਿਹੜਾ ਸਭ ਤੋਂ ਨੀਵਾਂ ਹੋਵੇਗਾ, ਉਹੀ ਉੱਚਾ ਕੀਤਾ ਜਾਏਗਾ। ਮਰਿਆ ਅਮੀਰ ਵੀ ਤੇ ਮਰਿਆ ਗਰੀਬ ਵੀ। ਗਰੀਬ ਕੌਣ? ਉਹ ਗਰੀਬ ਹੈ ਕਿਹੜਾ ਸੀ? ਉਹਦਾ ਨਾਮ ਲਾਜ਼ਰ ਸੀਗਾ। ਤੇ ਪਵਿੱਤਰ ਕਲਾਮ ਦੇ ਵਿੱਚ ਲਿਖਿਆ, ਉਹ ਚਾਹੁੰਦਾ ਸੀ ਕਿ ਮੈਂ ਚੂਰੇ ਭੂਰੇ ਖਾ ਕੇ ਰੱਜਾਂ, ਪਰ ਇੰਨੀ ਘੱਟ ਅਵਸਥਾ 'ਚ ਉਹਨੂੰ ਖਾਣਾ ਮਿਲਦਾ ਸੀ, ਇੰਨੀ ਘੱਟ ਅਵਸਥਾ 'ਚ ਖਾਣਾ ਮਿਲਦਾ ਸੀ, ਇੰਨੀ ਘੱਟ ਕਿ ਉਹ ਚਾਹੁੰਦਾ ਸੀ ਵੀ ਮੈਂ ਖਾ ਕੇ ਚੂਰੇ ਭੂਰੇ ਰੱਜ ਜਾਂ, ਪਰ ਲਿਖਿਆ ਰੋਜ਼ ਰੱਜ ਕੇ ਵੀ ਨਹੀਂ ਸੀ ਖਾਂਦਾ, ਯਾਨੀ ਰੱਜਿਆ ਹੀ ਨਹੀਂ ਸੀ ਜਾਂਦਾ ਉਹਦੇ।
ਬੋਲੋ, ਅੱਜ ਦਾ ਇਨਸਾਨ ਹਰ ਰੋਜ਼ ਦੌੜ ਭੱਜ ਕਰਦਾ ਕਿ ਮੈਂ ਰੱਜ ਜਾਂ, ਮੈਂ ਰੱਜ ਜਾਂ, ਮੈਂ ਰੱਜ ਜਾਵਾਂ, ਪਰ ਰਹਿੰਦਾ ਫੇਰ ਭੁੱਖੇ ਦਾ। धन्य है वो लोग जो धर्म के भूखे और प्यासे हैं, वो ही तृप्त किए जाएंगे। ਰਜਾਏ ਵੀ ਕੌਣ ਜਾਣਗੇ, ਇਹਦਾ ਵੀ ਇੱਕ ਭੇਤ ਹੈ। ਰਜਾਏ ਵੀ ਸਾਰੇ ਨਹੀਂ ਜਾਂਦੇ। ਜੇ ਇੱਕ ਕੋਠੀ ਆ ਤੇ ਭੁੱਖ ਆ ਜਾਂਦੀ ਆ ਵੀ ਕਿਤੇ ਫਲਾਣੇ ਥਾਂ ਹੁਣ ਆ ਵੀ ਹੋ ਜੇ ਤਾਂ ਵੀ ਵਧੀਆ। ਜੇ ਇੱਕ ਗੱਡੀ ਆ ਤੇ ਭੁੱਖ ਆ ਜਾਂਦੀ ਆ ਵੀ ਹੁਣ ਇਹਦੇ ਨਾਲੋਂ ਥੋੜ੍ਹਾ ਜਿਹਾ ਇਦਾਂ ਦਾ ਸਿਸਟਮ ਹੋ ਜੇ ਤੇ ਤਾਂ। ਜੇ ਇੱਥੇ ਕਾਰੋਬਾਰ ਆ ਤੇ ਸ਼ੁਕਰ ਆ ਕਿਤੇ ਇੱਧਰ ਵੀ ਹੋ ਜੇ। ਯਾਨੀ ਜੋ ਦਿੱਤਾ, ਰੋਟੀ ਵੀ ਰੱਜ ਕੇ ਮਿਲਣ ਡਈ ਵਧੀਆ, ਜੋ ਦਿੱਤਾ ਉਹਦੇ ਵਿੱਚ ਸੰਤੁਸ਼ਟੀ ਨਹੀਂ, ਭੁੱਖ ਵੱਧਦੀ ਜਾਣ ਡਈ ਹੈ, ਭੁੱਖ। ਤੇ ਇੱਥੇ ਜਿਹੜਾ ਗਰੀਬ ਸੀ, ਉਹਦੇ ਕੋਲ ਹੈ ਵੀ ਕੱਖ ਵੀ ਨਹੀਂ, ਰੋਟੀ ਕਹਿੰਦਾ ਸੀ ਵੀ ਮੈਨੂੰ ਮਿਲ ਜੇ, ਪਰ ਰੋਟੀ ਵੀ ਨਹੀਂ ਰਜਵੀਂ ਮਿਲਦੀ, ਪਰ ਪ੍ਰਭੂ ਦੇ ਵਿੱਚ ਇਹ ਤ੍ਰਿਪਤ ਸੀ। ਪ੍ਰਭੂ ਵਿੱਚ। ਹੁਣ ਮਰੇ ਦੋਨੋਂ ਹੀ, ਅਮੀਰ ਵੀ ਮਰਿਆ, ਫਿਰਦੌਸ ਦੇ ਵਿੱਚ ਪਰਮੇਸ਼ਰ ਦੀ ਚੰਗੀ ਜਗ੍ਹਾ ਜਿਹੜੀ ਆ, ਜਿਹੜੀ ਕਹਿੰਦੇ ਆ ਨਾ, ਹੁਣ ਏਦਾਂ ਕਰ ਦੋ, ਹੁਣ ਚੱਲ ਗਿਆ, ਹੁਣ ਏਦਾਂ ਕਰ ਦੋ, ਕਿਤੇ ਅਗਾੜੀ ਚੰਗੀ ਜਗ੍ਹਾ ਮਿਲ ਜੇਗੀ। ਕਹਿੰਦੇ ਹੁੰਦੇ ਹੋ ਨਾ, ਕਹਿੰਦੇ ਹੁੰਦੇ ਹੋ, ਚੰਗੀ ਜਗ੍ਹਾ ਤੁਸੀਂ ਮੈਨੂੰ, ਤੁਹਾਡੇ ਘਰ 'ਚ ਜੇ ਕੋਈ ਪੂਰਾ ਹੋ ਗਿਆ ਤੇ ਉਹਦਾ ਬਿਸਤਰਾ ਦੇ ਕੇ ਉਹਨੂੰ ਚੰਗੀ ਜਗ੍ਹਾ ਨਹੀਂ ਤੁਸੀਂ ਦਵਾ ਸਕਦੇ। ਹੁਣ ਜਿਹੜਾ ਧਰਤੀ ਤੇ ਅਮੀਰ ਸੀਗਾ, ਬਹੁਤ ਵੱਡਾ ਸੀ, ਉਹਦੀ ਜਗ੍ਹਾ ਕਿਹੜੀ ਸੀ? ਜਗ੍ਹਾ ਕਿਹੜੀ ਸੀ? ਉੱਚੀ ਬੋਲੋ, ਉਹਦੀ ਜਗ੍ਹਾ ਕਿਹੜੀ ਸੀ? ਤੇ ਜਿਹਦੇ ਕੋਲ ਸੌਣ ਲਈ ਬਿਸਤਰ ਵੀ ਨਹੀਂ ਸੀ ਧਰਤੀ ਦੇ ਉੱਤੇ, ਤੇ ਰੋਟੀ ਵੀ ਨਹੀਂ ਰਜਵੀਂ ਰੱਜ ਕੇ ਖਾ ਸਕਦਾ, ਉਹਦੀ ਜਗ੍ਹਾ ਕਿਹੜੀ ਸੀ? ਜਿਹੜਾ ਗਰੀਬ ਸੀ, ਰੌਲਾ ਨਹੀਂ ਸੀ ਪਾਉਂਦਾ, ਕਹਿੰਦਾ ਹੀ ਨਹੀਂ ਸੀ, ਲਸ਼ੂ ਲਸ਼ੂ ਕਰਦਾ ਹੀ ਨਹੀਂ ਸੀ, ਰੱਬਾ ਅੱਜ ਆਹ ਕਿੱਦਾਂ, ਰੱਬਾ ਅੱਜ ਉਹ ਕਿੱਦਾਂ, ਰੱਬਾ ਅੱਜ ਆਹ ਕਿੱਦਾਂ, ਤੂੰ ਮੈਨੂੰ ਥੋੜ੍ਹਾ ਦਿੱਤਾ, ਤੂੰ ਮੇਰੇ ਲਈ ਏਦਾਂ, ਤੂੰ ਮੇਰੇ ਲਈ ਓਦਾਂ। ਜਿੰਨੇ ਵਿੱਚ ਵੀ ਸੀਗਾ, ਰੱਬ ਦਾ ਹਰ ਰੋਜ਼ ਇੰਨਾ ਧੰਨਵਾਦ ਕਰਦਾ ਸੀ ਕਿ ਕਲਾਮ 'ਚ ਲਿਖਿਆ, ਇਹ ਇਨਸਾਨ ਰੱਬ ਦੀ ਨਜ਼ਰ ਵਿੱਚ ਸਾਰਿਆਂ ਤੋਂ ਵੱਡਾ ਗਿਣਿਆ ਗਿਆ। ਹਾਲੇਲੂਇਆ। ਇਹ ਵੱਡਾ ਗਿਣਿਆ ਗਿਆ। ਇਹਨੂੰ ਕੋਈ ਸਾਂਭਣ ਵਾਲਾ ਨਹੀਂ, ਚੁੱਕਣ ਵਾਲਾ ਨਹੀਂ, ਥੱਲਣ ਵਾਲਾ ਨਹੀਂ।
ਅਮੀਰ ਦਾ ਜਨਾਜ਼ਾ ਵੀ ਬੜੀ ਸ਼ਾਨੋ ਸ਼ੌਕਤ ਨਾਲ ਕੀਤਾ ਹੋਏਗਾ ਜਦੋਂ ਉਹਨੂੰ ਕਬਰਾਂ ਵਿੱਚ ਲੈ ਕੇ ਜਾਇਆ ਗਿਆ ਹੋਏਗਾ, ਪਰ ਇਹਨੂੰ ਤੇ ਕੋਈ ਚੁੱਕਣ ਵਾਲਾ ਹੀ ਨਹੀਂ ਸੀ, ਕਿਉਂਕਿ ਇਹ ਕੀ ਸੀ ਬੜਾ? ਇਹ ਕੀ ਸੀ ਬੜਾ? ਉਹਦਾ ਬੜੀ ਸ਼ਾਨੋ ਸ਼ੌਕਤ ਨਾਲ ਹੋਇਆ, ਇਹਨੂੰ ਕੋਈ ਕਬਰਾਂ 'ਚ ਵੀ ਨਹੀਂ ਖੜਨ ਵਾਲਾ। ਤੇ ਰੱਬ ਨੇ ਦੇਖਿਆ ਵੀ ਜਿਹਦੇ ਅੰਦਰ ਮੇਰੇ ਪਿਆਰ ਦੀ ਦੌਲਤ, ਮੇਰੀ ਹਜ਼ੂਰੀ ਦੀ ਦੌਲਤ, ਇਹਦਾ ਜਨਾਜ਼ਾ ਮੈਂ ਕਰਨਾ। ਦੂਤਾਂ ਦੀ ਡਿਊਟੀ ਲਾਈ, ਨਵ੍ਹਾਲੋ ਧਵਾਲੋ, ਮੇਰਾ ਬੰਦਾ ਮੇਰੀ ਪ੍ਰਸਤਿਸ਼ ਕਰਦਾ ਹੁਣ ਸੌਂ ਗਿਆ ਵਾ। ਇਹਦੀ ਜਗ੍ਹਾ ਹੁਣ, ਇਹਦਾ ਰੁਤਬਾ ਕਿੱਡਾ ਵੱਡਾ ਹੋਏਗਾ, ਇਹ ਮੈਨੂੰ ਪਤਾ। ਕਹਿੰਦਾ ਵੱਡਾ ਕੌਣ ਹੋਏਗਾ? ਜਿਹੜਾ ਆਪਣੇ ਆਪ ਨੂੰ ਨੀਵਾਂ ਕਰੇਗਾ। ਕੀ ਕਰੇਗਾ? ਅਮੀਰ ਨੇ ਅਮੀਰ ਹੋਣ ਦਾ ਹੀ ਦਿਖਾਵਾ ਕਰ ਦਿੱਤਾ, ਤੇ ਛੋਟਾ ਤੇ ਛੱਡੋ, ਉਹਦਾ ਸਥਾਨ ਹੀ ਉਹ ਹੋ ਗਿਆ ਜਿੱਥੇ ਹੁਣ ਤੜਫਦਾ ਹੀ ਰਹਿੰਦਾ। ਅੱਜ ਵੀ ਤੜਫ ਰਿਹਾ ਵਾ। ਤੇ ਗਰੀਬ ਨੇ ਗਰੀਬ ਹੋਣ ਦਾ ਵੀ ਕੋਈ ਮਸਲਾ ਨਹੀਂ ਰੱਬ ਅਗਾੜੀ ਰੱਖਿਆ, ਤੇ ਰੱਬ ਦੀ ਨਜ਼ਰ ਵਿੱਚ ਏਡਾ ਵੱਡਾ ਗਿਣਿਆ ਗਿਆ ਕਿ ਵਚਨ ਵਿੱਚ ਲਿਖਿਆ ਕਿ ਹੁਣ ਅਮੀਰ ਪਾਣੀ ਦੀ ਬੂੰਦ ਨੂੰ ਤਰਲੇ ਮਾਰਦਾ ਵਾ ਉਸ ਲਾਜ਼ਰ ਦੇ ਅੱਗੇ। ਜੀਂਦੇ ਜੀ ਲਾਜ਼ਰ ਉਹਦੇ ਚੂਰੇ ਭੂਰੇ ਖਾਂਦਾ ਵਾ, ਤੇ ਜਦੋਂ ਜਿਸਮ ਛੱਡਿਆ, ਹੁਣ ਉਹ ਲਾਜ਼ਰ ਦੇ ਤਰਲੇ ਮਾਰਦਾ ਵਾ, ਕਿਤੇ ਪਾਣੀ ਦੀ ਬੂੰਦ ਹੀ, ਇਹਨੂੰ ਹੀ ਘੱਲ ਦੇ। ਵੱਡਾ ਕੌਣ ਹੋਇਆ? ਕੌਣ ਹੋਇਆ? ਗੌਰ ਕਰਿਓ, ਘਬਰਾਓ ਨਾ, ਬੇਦਿਲ ਨਾ ਹੋ। ਰੱਬ ਨੇ ਤੁਹਾਨੂੰ ਬੜੇ ਵੱਡੇ ਕੰਮਾਂ ਲਈ ਤੇ ਬੜੇ ਵੱਡੇ ਬਣਨ ਦੇ ਲਈ ਸੱਦਿਆ ਵਾ। ਇਸ ਕਰਕੇ ਗੌਰ ਕਰੋ, ਧਿਆਨ ਦੇਵੋ, ਤੁਹਾਡੇ ਵਿੱਚ ਜਿਹੜਾ ਸਾਰਿਆਂ ਤੋਂ ਵੱਡਾ ਹੋਣਾ ਚਾਹੁੰਦਾ, ਉਹ ਕੀ ਹੋਵੇ? ਕੀ ਹੋਵੇ? ਸੁਣਦੇ ਰਹੇ, ਸੁਣਦੇ ਰਹੇ ਚੇਲੇ, ਸੁਣਦੇ ਰਹੇ, ਸੁਣਦੇ ਰਹੇ। ਨੀਵਾਂ ਹੋਵੇ। ਨੀਵੇਂ ਦਾ ਮਤਲਬ ਇਹ ਨਹੀਂ ਵੀ ਜਿਵੇਂ ਕੱਦ ਦਾ ਛੋਟਾ, ਅੰਦਰੂਨੀ ਭਾਵਨਾਵਾਂ 'ਚ ਨੀਵਾਂ ਬਣੇ। ਬਹਿਸ ਕਰਨ ਵਾਲਾ ਨਾ ਹੋਵੇ, ਜਿੱਦਣ ਵਾਲਾ ਨਾ ਹੋਵੇ, ਜਿੱਦੀ ਨਾ ਹੋਵੇ, ਨਾਫਰਮਾਨ ਨਾ ਹੋਵੇ, ਬਸ ਪ੍ਰਭੂ ਦੇ ਹੁਕਮ ਨੂੰ, ਵਚਨ ਨੂੰ ਲੈ ਕੇ ਤੇ ਨੀਵਾਂ ਬਣਨ ਵਾਲਾ ਹੋਵੇ। ਹਰ ਆਉਣ ਵਾਲੀਆਂ ਬੁਰੀਆਂ ਪਰਿਸਥਿਤੀਆਂ ਉਹਨੂੰ ਵੇਖ ਕੇ ਹੀ ਆਪਣਾ ਰੁਖ ਬਦਲਦੀਆਂ ਜਾਣਗੀਆਂ। ਹਾਲੇਲੂਇਆ। ਹਲੀਮੀ ਹੋਵੇ, ਨੀਵਾਂਪਨ ਹੋਵੇ।
ਫਿਰ ਯਿਸੂ ਮਸੀਹ ਨੇ ਇਹਨੂੰ ਹੋਰ ਐਕਸਪਲੇਨ ਕੀਤਾ ਇਸ ਗੱਲ ਨੂੰ ਕਿ ਨੀਵਾਂ ਹੋਵੇ। ਤੇ ਫਿਰ ਲਿਖਿਆ, ਇੱਕ ਬੱਚੇ ਨੂੰ ਬੁਲਾਇਆ। ਕਿਹਨੂੰ ਬੁਲਾਇਆ? ਕਿਹਨੂੰ ਬੁਲਾਇਆ? ਕਹਿੰਦਾ ਜਿਹੜਾ ਇਸ ਬਾਲਕ ਦੀ ਤਰ੍ਹਾਂ, ਇਹਨਾਂ ਬੱਚਿਆਂ ਦੀ ਤਰ੍ਹਾਂ ਜਿਹੜਾ ਹੋਵੇਗਾ, ਜਿਹੜਾ ਨੀਵਾਂ ਹੋਏਗਾ, ਉਹ ਕੀ ਕੀਤਾ ਜਾਏਗਾ? ਤੇ ਜਿਹੜਾ ਬੱਚੇ ਦੀ ਤਰ੍ਹਾਂ ਹੋਵੇਗਾ, ਉਹ ਸਵਰਗ ਦੇ ਵਿੱਚ ਪ੍ਰਵੇਸ਼ ਕੀਤਾ, ਯਾਨੀ ਉਹ ਸਵਰਗ ਦੇ ਵਿੱਚ ਹੋਵੇਗਾ। ਪਹਿਲੀ ਗੱਲ ਆ ਨੀਵੇਂ ਹੋਣਾ। ਕੀ ਹੋਣਾ? ਤੇ ਦੂਜੀ ਗੱਲ ਵਾ ਬੱਚਿਆਂ ਦੀ ਤਰ੍ਹਾਂ ਬਣਨਾ। ਤੁਸੀਂ ਕਹੋਗੇ, ਆਹ ਤੇ ਕੰਮ ਹੀ ਸੌਖਾ ਹੋ ਗਿਆ, ਸਾਡੇ ਨਿਆਣੇ ਤਾਂ ਬੜੀਆਂ ਮੋਟੀਆਂ ਗਾਲਾਂ ਕੱਢਦੇ, ਅਸੀਂ ਹੁਣ ਬੱਚਿਆਂ ਦੀ ਤਰ੍ਹਾਂ ਗਾਲ ਵਾਹੀਏ। ਹਾਂ, ਨਹੀਂ, ਇੱਥੇ ਏਜ ਨਹੀਂ ਨਾ ਲਿਖੀ, ਏਜ ਦਾ ਜ਼ਿਕਰ ਨਹੀਂ ਆਇਆ, ਉਮਰ ਦਾ ਜ਼ਿਕਰ ਨਹੀਂ ਆਇਆ। ਅੱਛਾ, ਬੱਚਾ ਕਿਹਨੂੰ ਕਹਿੰਦੇ ਆ? ਚਲੋ ਅੱਜ ਏਦਾਂ ਤੇ ਏਦਾਂ ਹੀ ਸਹੀ, ਹੁਣ ਅੱਜ ਤੁਹਾਡੇ ਕੋਲ ਚਲੋ ਇੰਨੇ ਕੁ ਸਵਾਲ ਪੁੱਛਦੇ ਆ, ਬੱਚਾ ਤੁਸੀਂ ਕਿਹਨੂੰ ਕਹਿੰਦੇ ਹੋ? ਵੈਸੇ ਤੇ ਜਿਹੜੇ ਤੁਸੀਂ ਜੰਮੇ ਆ, ਜਿਹੜੇ ਵੱਡੇ ਹੋਏ, ਉਹ ਵੀ ਤਾਂ ਬੱਚੇ ਹੀ ਆ ਨਾ। ਤੇ ਅਗਾੜੀ ਪੋਤੀ ਪੋਤਿਆਂ ਵਾਲੇ ਵੀ ਹੋ ਜਾਣ ਤੇ ਕਹਿ ਦਿੰਦੇ, ਇਹ ਕੀ ਆ ਸਾਡੇ। ਤੁਸੀਂ ਬੱਚਾ ਕਿਹਨੂੰ ਕਹਿੰਦੇ ਹੋ? ਪੈਦਾਇਸ਼ੀ ਬੱਚਾ ਜਿਹੜਾ ਹੁੰਦਾ ਵਾ, ਪੈਦਾਇਸ਼ੀ, ਉਸ ਵਕਤ ਉਹਨੂੰ ਡਾਕਟਰ ਤੇ ਮਾਂ ਤੇ ਬਾਪ ਦਾ ਅਜੇ ਗਿਆਨ ਨਹੀਂ ਹੁੰਦਾ। ਸਮਝ ਗਏ? ਉਹਨੂੰ ਜਿਹੜਾ ਮਰਜ਼ੀ ਚੁੱਕ ਲੈਂਦਾ। ਕੋਈ ਦੁਸ਼ਮਣ ਵੀ ਹੋਵੇ ਵੇਖ ਕੇ ਸੜਨ ਵਾਲਾ ਵੀ, ਤੇ ਉਹ ਵੀ ਜਾ ਕੇ ਪਿਆਰ ਦੇ ਆਉਂਦਾ, ਲੈ ਪੁੱਤ ਚੀਜ਼ੀ ਖਾ ਲਈਂ। ਭਾਵੇਂ ਉਹਨੂੰ ਅਜੇ 100 ਦੇ ਨੋਟ ਦੀ ਸਮਝ ਹੈਗੀ ਹੈ, 50 ਦੇ ਨੋਟ ਦੀ ਸਮਝ ਹੈਗੀ ਆ, ਉਹ ਖੁਸ਼ੀ ਪੇ ਤੇ ਉਹਦੇ ਮੁੱਠ 'ਚ ਏਦਾਂ ਉਂਗਲਾਂ 'ਚ ਫੜਾਉਣ ਡੇ ਹੋਣ ਤੇ ਉਹ ਡਿੱਗ ਪੈਣ, ਕੋਈ ਸਮਝ ਹੁੰਦੀ ਹੈ? ਕਿਸੇ ਗੱਲ ਦੀ ਉਹਨੂੰ ਸਮਝ ਨਹੀਂ ਹੁੰਦੀ ਉਦੋਂ। ਅੱਛਾ, ਫਿਰ ਉਦੋਂ ਉਹਦੇ ਲਈ ਕੋਈ ਦੁਸ਼ਮਣ ਹੁੰਦਾ? ਬੋਲੋ, ਸੱਜਣ ਹੁੰਦਾ ਕੋਈ? कबीर खड़ा बाजार में मांगे सबकी खैर, ना किसी से दोस्ती ਤੇ ਨਾ किसी से ਵੈਰ। ਕੋਈ ਸੱਜਣ ਹੁੰਦਾ ਉਹਦਾ? ਅੱਛਾ, ਫਿਰ ਦੁਸ਼ਮਣ ਤਾਂ ਹੁੰਦਾ ਹੀ ਹੋਣਾ। ਬੋਲੋ, ਅਸੀਂ ਏਦਾਂ ਦੇ ਬੱਚੇ ਬਣ ਗਏ ਆ, ਅਜੇ ਦੋਸਤ ਵੀ ਬੜੇ ਤੇ ਦੁਸ਼ਮਣ ਵੀ ਬੜੇ। ਖੈਰ, ਇਸ ਗੱਲ ਤੇ ਗੌਰ ਕਰਨਾ, ਉਸ ਵਕਤ ਉਸ ਬੱਚੇ ਕੋ ਦੁਸ਼ਮਣ ਦਾ ਤੇ ਸੱਜਣ ਦਾ ਕੋਈ ਗਿਆਨ ਨਹੀਂ।
ਅਜ਼ੀਜ਼ੋ, ਨੀਵੇਂ ਬਣ ਕੇ ਤੁਹਾਡਾ ਸੁਭਾਅ ਵੀ ਇੱਕ ਘਰ ਦੇ ਵਿੱਚ, ਆਪਣੇ ਘਰ ਵਿੱਚ, ਤੇਰੀ ਜ਼ਿੰਦਗੀ ਵਿੱਚ ਤੇਰਾ ਸੁਭਾਅ ਇੱਕ ਬੱਚੇ ਦੀ ਤਰ੍ਹਾਂ ਵੀ, ਬੱਚੇ ਦੀ ਤਰ੍ਹਾਂ ਹੋਵੇ। ਕਿਹਦੀ ਤਰ੍ਹਾਂ? ਕਿਹਦੀ ਤਰ੍ਹਾਂ? ਕੋਈ ਸੱਜਣ ਵੀ ਨਹੀਂ ਆ ਤੇ ਮੇਰੇ ਲਈ ਮੇਰਾ ਕੋਈ ਦੁਸ਼ਮਣ ਵੀ ਨਹੀਂ ਆ। ਰੀਅਲ ਵਿੱਚ ਤੇਰਾ ਦੁਸ਼ਮਣ ਬੰਦਿਆ, ਤੇਰਾ ਦੁਸ਼ਮਣ ਕੋਈ ਨਹੀਂ ਓ। ਤੇਰੇ ਜਿਹੜੇ ਦੁਸ਼ਮਣ ਆ ਨਾ, ਤੈਨੂੰ ਨਹੀਂ ਲੱਭਦੇ ਤੇਰੇ ਦੁਸ਼ਮਣ, ਬਾਹਰ ਵਾਲੇ ਤੈਨੂੰ ਨਜ਼ਰ ਆਉਂਦੇ ਆ, ਤੇਰਾ ਕੋਈ ਨਹੀਂ ਓ। ਅਸਲੀ ਤੇਰਾ ਦੁਸ਼ਮਣ ਵਾ ਤੇਰਾ ਗੁਨਾਹ। ਤੇਰਾ ਫੋਲ ਫਾਲ ਕੇ ਵੇਖਿਓ ਜਰਾ ਕੁ ਵੀ ਇਹ ਕਿੱਦਾਂ ਹੋਇਆ। ਜੇ ਮੇਰਾ ਦੁਸ਼ਮਣ ਬਣਿਆ ਤੇ ਇਹ ਕਿੱਦਾਂ ਬਣਿਆ? ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜੜ੍ਹ ਤੇਰਾ ਗੁਨਾਹ ਹੀ, ਤੇਰਾ ਗੁਨਾਹ ਹੀ ਤੇਰੀ ਜੜ੍ਹ ਨਿਕਲੇਗਾ ਉਸ ਵਜ੍ਹਾ ਦੀ। ਕਿਤੇ ਨਾ ਕਿਤੇ ਘਰ ਵਿੱਚ ਹਲਚਲੀ ਪੈਦਾ ਹੋਈ ਤੇ ਉਹਦਾ ਕਾਰਨ ਲੱਭਿਓ ਵੀ ਉਹ ਕਿਉਂ ਹੋਈ, ਉਹਦੀ ਜੜ੍ਹ ਵੀ ਤੇਰਾ ਗੁਨਾਹ ਹੀ ਹੋਏਗਾ। ਰੌਲਾ ਪੈ ਗਿਆ ਘਰ ਵਿੱਚ, ਫੜ ਲਓ, ਫੜ ਲਓ ਲੱਗ ਗਈ। ਉਹ ਪਤੀ ਨੇ ਕਸੂਰ ਕੱਢਤਾ, ਪਤਨੀ ਦਾ ਏਦਾਂ ਓਦਾਂ ਏਦਾਂ ਕੱਢ ਕੇ ਕਸੂਰ। ਤੇ ਦਿਨੇ ਬੜਾ ਠੰਡਾ ਜਿਹਾ ਹੋ ਕੇ ਸੋਚਦਾ ਕਿ ਯਾਰ, ਜੇ ਮੈਂ ਸ਼ਰਾਬ ਨਾ ਪੀਤੀ ਹੁੰਦੀ ਤੇ ਨਾ ਏਦਾਂ ਬੋਲਦਾ ਤੇ ਹੋ ਸਕਦਾ ਇੰਨਾ ਫਸਾਦ ਹੀ ਨਾ ਖੜ੍ਹਾ ਹੁੰਦਾ। ਤੇ ਪਵਾੜੇ ਦੀ ਜੜ੍ਹ ਕੌਣ ਨਿਕਲਿਆ? ਸ਼ਰਾਬ। ਕੀ? ਗੌਰ ਕਰੋ, ਮੈਂ ਇਹ ਤਮਸੀਲ ਇਸ ਲਈ ਦਿੱਤੀ ਆ ਕਿ ਹੋਰ ਵੀ ਕਈ ਫਸਾਦ ਘਰਾਂ ਦੇ ਵਿੱਚ ਹੁੰਦੇ ਆ ਨਾ, ਜਦੋਂ ਉਹਦੀ ਜਿਹੜੀ ਜੜ੍ਹ ਹੁੰਦੀ ਆ ਨਾ, ਜੜ੍ਹ, ਉਹ ਤੇਰਾ ਗੁਨਾਹ ਹੀ ਹੁੰਦਾ ਵਾ। ਫੋਲ ਫਾਲ ਕੇ ਲੱਭੇਂਗਾ ਤੇ ਲੱਭੇਂਗੀ ਤੇ ਫੇਰ। ਤੇ ਜੇ ਉਹ ਜੜ੍ਹ ਨਾ ਹੁੰਦੀ, ਉਹਦੀ ਜਗ੍ਹਾ ਤੇਰਾ ਸੁਭਾਅ ਇੱਕ ਬੱਚੇ ਦੀ ਤਰ੍ਹਾਂ ਹੁੰਦਾ। ਬਸ ਅੱਜ ਗੌਰ ਕਰੋ, ਬੋਲੋ, ਮੇਰਾ ਪਰਮੇਸ਼ਵਰ ਮੈਨੂੰ ਬਹੁਤ ਜ਼ਿਆਦਾ ਵੱਡਾ ਕਰਨਾ ਚਾਹੁੰਦਾ, ਜਿਸਮ ਦੀਆਂ ਬਰਕਤਾਂ ਪੱਖੋਂ ਵੀ ਤੇ ਰੂਹ ਪੱਖੋਂ ਵੀ। ਬਸ ਮੈਨੂੰ ਨੀਵੇਂ ਹੋਣ ਦੀ ਜ਼ਰੂਰਤ।